ਧੁੰਦ ਨੇ ਆਪਣਾ ਕਹਿਰ ਦਿਖਾਣਾ ਸ਼ੁਰੂ ਕਰ ਦਿੱਤਾ ਗਿਆ ਤੇ ਇਸੇ ਦਰਮਿਆਨ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਦੋ ਸਕੂਲੀ ਬੱਸਾਂ ਆਪਸ ਦੇ ਵਿੱਚ ਟਕਰਾਈਆਂ ਨੇ। ਖਰੜ ਦੇ ਵਿੱਚ ਦੋ ਸਕੂਲੀ ਬੱਸਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਤਸਵੀਰਾਂ ਵੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਣਾ। ਤਾਂ ਰੋਂਗ ਸਾਈਡ ਤੋਂ ਆ ਰਹੀ ਬੱਸ ਇਸ ਹਾਦਸੇ ਦਾ ਕਾਰਨ ਬਣੀ ਹੈ। ਸਕੂਲੀ ਬੱਸ ਜਿਸ ਦੀ ਟੱਕਰ ਹੋਈ ਹੈ, ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਬਰਕਰਾਰ ਹੈ, ਜਿਸ ਦੇ ਨਾਲ ਹਾਦਸੇ ਵਾਪਰ ਰਹੇ ਨੇ ਤੇ ਵੱਡਾ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਦੋ ਸਕੂਲੀ ਬੱਸਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਬੱਸਾਂ ਦਾ ਇਹ ਹਾਲ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਖਰ ਇਹ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਣਾ। ਮੌਕੇ ਦੀਆਂ ਤਸਵੀਰਾਂ, ਬੱਸ ਜਿਹੜੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ, ਅਗਲਾ ਹਿੱਸਾ, ਡਰਾਈਵਿੰਗ ਸਾਈਡ ਵਾਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਿਆ ਤੇ ਮੌਕੇ ਤੇ ਭਾਜੜਾਂ ਪੈ ਗਈਆਂ ਨੇ। ਧੁੰਦ ਨੇ ਆਪਣਾ ਕਹਿਰ ਦਿਖਾਣਾ ਸ਼ੁਰੂ ਕਰ ਦਿੱਤਾ ਗਿਆ ਤੇ ਇਸੇ ਦਰਮਿਆਨ ਦਰਦਨਾਕ ਹਾਦਸਾ ਵਾਪਰਿਆ, ਜਿੱਥੇ ਦੋ ਸਕੂਲੀ ਬੱਸਾਂ ਆਪਸ ਦੇ ਵਿੱਚ ਟਕਰਾਈਆਂ ਨੇ। ਖਰੜ ਦੇ ਵਿੱਚ ਦੋ ਸਕੂਲੀ ਬੱਸਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਤਸਵੀਰਾਂ ਵੇਖ ਕੇ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਣਾ। ਤਾਂ ਰੋਂਗ ਸਾਈਡ ਤੋਂ ਆ ਰਹੀ ਬੱਸ ਇਸ ਹਾਦਸੇ ਦਾ ਕਾਰਨ ਬਣੀ ਹੈ। ਸਕੂਲੀ ਬੱਸ ਜਿਸ ਦੀ ਟੱਕਰ ਹੋਈ ਹੈ, ਤਾਂ ਤਸਵੀਰਾਂ ਤੁਹਾਨੂੰ ਵਿਖਾ ਰਹੇ ਹਾਂ। ਇੱਕ ਪਾਸੇ ਤਾਂ ਪੰਜਾਬ ਦੇ ਵਿੱਚ ਧੁੰਦ ਦਾ ਕਹਿਰ ਬਰਕਰਾਰ ਹੈ, ਜਿਸ ਦੇ ਨਾਲ ਹਾਦਸੇ ਵਾਪਰ ਰਹੇ ਨੇ ਤੇ ਵੱਡਾ ਦਰਦਨਾਕ ਹਾਦਸਾ ਵਾਪਰ ਗਿਆ, ਜਿੱਥੇ ਦੋ ਸਕੂਲੀ ਬੱਸਾਂ ਦੀ ਆਪਸ ਦੇ ਵਿੱਚ ਟੱਕਰ ਹੋਈ ਹੈ ਤੇ ਬੱਸਾਂ ਦਾ ਇਹ ਹਾਲ ਵੇਖ ਕੇ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਆਖਰ ਇਹ ਹਾਦਸਾ ਕਿੰਨਾ ਕੁ ਭਿਆਨਕ ਰਿਹਾ ਹੋਣਾ। ਮੌਕੇ ਦੀਆਂ ਤਸਵੀਰਾਂ, ਬੱਸ ਜਿਹੜੀ ਕਾਫੀ ਜ਼ਿਆਦਾ ਨੁਕਸਾਨੀ ਗਈ ਹੈ, ਅਗਲਾ ਹਿੱਸਾ, ਡਰਾਈਵਿੰਗ ਸਾਈਡ ਵਾਲਾ ਹਿੱਸਾ ਬੁਰੇ ਤਰੀਕੇ ਦੇ ਨਾਲ ਚਕਨਾਚੂਰ ਹੋ ਗਿਆ ਤੇ ਮੌਕੇ ਤੇ ਭਾਜੜਾਂ ਪੈ ਗਈਆਂ ਨੇ।
ਤੇ ਡੀਪੀਐਸ ਸਕੂਲ ਦੀ ਬੱਸ ਸੀ ਤੇ ਇਧਰੋਂ ਆਪਣਾ ਅਮਾਰਾ ਕੈਂਪ ਤੋਂ ਆ ਰਹੀ ਸੀ ਤੇ ਇਧਰੋਂ ਰੋਂਗ ਸਾਈਡ ਜਮਨਾ ਵਾਲੀ ਸਾਈਡ ਤੋਂ ਸੈਂਟਰ ਲੀਲਾ ਸਕੂਲ ਦੀ ਬੱਸ ਜਾ ਰਹੀ ਸੀ, ਜੋ ਆਪਸ ਵਿੱਚ ਸਵੇਰੇ ਧੁੰਦ ਦੇ ਕਾਰਨ ਟਕਰਾ ਗਈਆਂ ਨੇ ਤੇ ਡਰਾਈਵਰ ਫੱਟੜ ਨੇ ਦੋਨੇ ਤੇ ਦੋਨਾਂ ਨੂੰ ਹਸਪਤਾਲ ਪਹੁੰਚਾਇਆ ਗਿਆ। ਇੱਕ ਡਰਾਈਵਰ ਦੀ ਲੱਤ ਵੀ ਸੁਣਿਆ ਜਾ ਰਿਹਾ ਵੀ ਟੁੱਟ ਗਈ ਆ ਤੇ ਬੱਚੇ ਸੇਫ ਨੇ। ਪੇਰੈਂਟਸ ਨੂੰ ਵੀ ਇਹ ਹੈ ਵੀ ਬੱਚੇ ਸੇਫ ਨੇ, ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ। ਪਰ ਪ੍ਰਸ਼ਾਸਨ ਨੂੰ ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਜੀ ਇੱਕ ਤਾਂ ਜਿਹੜਾ ਰੋਂਗ ਸਾਈਡ ਸਕੂਲ ਦੀਆਂ ਬੱਸਾਂ ਚੱਲਦੀਆਂ ਨੇ, ਚਾਹੇ ਪ੍ਰਾਈਵੇਟ ਗੱਡੀ ਵੀ ਚੱਲਦੀ ਆ, ਇਹਨਾਂ ਨੂੰ ਥੋੜ੍ਹਾ ਜਿਹਾ ਰੋਕਿਆ ਜਾਵੇ, ਕਿਉਂਕਿ ਪ੍ਰਸ਼ਾਸਨ ਜੇ ਰੋਕੇਗਾ ਨਹੀਂ ਤਾਂ ਅੱਗੇ ਹੋਰ ਵੀ ਨੁਕਸਾਨ ਬੜਾ ਹੋ ਸਕਦਾ। ਚਲੋ ਅੱਜ ਦਾ ਦੇਖੋ ਬਚਾਓ ਆ ਸਾਰਾ, ਲੋਹਾ ਹੀ ਲੋਹਾ ਹੀ ਆ, ਲੋਹਾ ਸਿੱਧਾ ਹੋ ਜਾਏਗਾ, ਪਰ ਅੱਗੇ ਲਈ ਧਿਆਨ ਦਿੱਤਾ ਜਾਵੇ। ਇਹੀ ਬੇਨਤੀ ਹੈ ਪ੍ਰਸ਼ਾਸਨ ਨੂੰ ਕਿ ਜੀ ਇਹਨਾਂ ਨੂੰ ਨੱਥ ਪਾਈ ਜਾਵੇ ਜਿਹੜੇ ਰੋਂਗ ਸਾਈਡ ਚੱਲਦੇ ਨੇ।
ਜਿਹੜੇ ਕਹਿ ਰਹੇ ਤਿੰਨ ਬੱਚੇ ਹੋਏ।
ਜਿਹੜਾ ਕਹਿ ਰਿਹਾ ਕਿ ਤਿੰਨ ਬੱਚੇ ਡੀਪੀਐਸ ਸਕੂਲ ਦੇ ਸੀ, ਉਹ ਥੋੜ੍ਹਾ ਹੀ ਉਹਨਾਂ ਦੇ ਕਹਿ ਰਹੇ ਸੀ ਵੀ ਸੱਟ ਪੇਟ ਆ, ਪਰ ਉਹ ਸਹੀ ਨੇ, ਹਸਪੀਟਲ ਜਾ ਕੇ ਦੇਖ ਲਿਆ, ਸਹੀ ਨੇ। ਤੇ ਬੱਚਿਆਂ ਦੇ ਕੋਲ ਸਕੂਲ ਦੇ ਪ੍ਰਿੰਸੀਪਲ ਵਗੈਰਾ ਤੇ ਟੀਚਰਸ ਹੈਗੇ ਨੇ, ਸਾਰਾ ਸਟਾਫ ਪਹੁੰਚ ਚੁੱਕਿਆ, ਕੋਈ ਘਬਰਾਉਣ ਦੀ ਗੱਲ ਨਹੀਂ ਹੈਗੀ। ਤੇ ਦੂਜੇ ਸਕੂਲ ਦੇ ਬੱਚੇ ਵੀ ਸੇਫ ਨੇ, ਉਹਨਾਂ ਨੂੰ ਸਕੂਲ ਪਹੁੰਚਾ ਦਿੱਤਾ ਗਿਆ ਤੇ ਡੀਪੀਐਸ ਸਕੂਲ ਦੇ ਬੱਚੇ ਵੀ ਸਕੂਲ ਪਹੁੰਚਾ ਦਿੱਤੇ ਗਏ ਨੇ, ਸਾਰੇ ਸੇਫ ਨੇ।
ਸੋ ਇਹੀ ਮੰਗ ਹੈ ਪ੍ਰਸ਼ਾਸਨ ਤੋਂ ਕਿ ਜੀ ਰੋਂਗ ਸਾਈਡ ਬੰਦ ਕਰਿਆ ਜਾਵੇ, ਕਿਉਂਕਿ ਸਕੂਲ ਦੀਆਂ ਬੱਸਾਂ 'ਚ ਬੱਚੇ ਹੁੰਦੇ ਨੇ ਜੀ। ਸਭ ਤੋਂ ਬੜੀ ਜ਼ਿੰਮੇਵਾਰੀ ਬੱਚਿਆਂ ਦੀ ਹੈ ਸਾਡੀ। ਜਦੋਂ ਜਿਹੜਾ ਡਰਾਈਵਰ ਹੈ, ਕੰਡਕਟਰ ਹੈ, ਟੀਚਰ ਹੈ ਬੱਸ ਦੇ ਵਿੱਚ, ਉਹਨਾਂ ਦੀ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਆ। ਕੱਲ੍ਹ ਨੂੰ ਖੁਦਾ ਨਾ ਖਾਸਤਾ ਬੱਚੇ ਦਾ ਕਿਸੇ ਦਾ ਨੁਕਸਾਨ ਹੋ ਜਾਵੇ ਤੇ ਤੁਹਾਨੂੰ ਪਤਾ ਕਿੰਨੀ ਬੜੀ ਗੱਲ ਹੋ ਜਾਂਦੀ ਆ।